ਮੈਨੂੰ ਕਹੂੰਗਾ ਸੰਦੀਪ ਪਾਠਕ ਦੀ ਪਲਾਨਿੰਗ ਤੇ Bhagwant Mann ਦੀ ਇੰਪਲੀਮੈਂਟੇਸ਼ਨ, ਇਹ ਦੋਨਾਂ ਦੀ ਕੰਬੋ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ। ਹੁਣ ਪਹਿਲਾਂ ਆਪਾਂ ਗੱਲ ਕਰੀਏ ਅਮ੍ਰਿਤਪਾਲ ਦੇ ਭਰਾ ਦੀ। ਅਮ੍ਰਿਤਪਾਲ ਦੇ ਭਰਾ ਨੂੰ ਇੱਕ ਫਰਜ਼ੀ ਕੇਸ, ਮੈਂ ਖੁਦ ਇਹ ਕਹਿੰਦਾ ਕਿ ਇਹ ਫਰਜ਼ੀ ਕੇਸ ਹੈ, ਫਰਜ਼ੀ ਕੇਸ NDPS 'ਚ ਫਸਾਇਆ ਗਿਆ। ਇੱਕ ਤੀਰ ਨਾਲ ਦੋ ਨਿਸ਼ਾਨੇ ਕੀਤੇ ਗਏ। ਇੱਕ ਤਾਂ ਜਿਹੜੀ ਬਿਸ਼ਨੋਈ ਦੀ ਇੰਟਰਵਿਊ Punjab ਸਰਕਾਰ ਨੇ ਖੁਦ ਐਡਮਿਟ ਕੀਤੀ ਹਾਈ ਕੋਰਟ 'ਚ, Punjab ਦੇ ਵਿੱਚ ਹੋਈ ਹੈ, ਉਤੇ ਹੋ ਰਹੀ ਫਜੀਹਤ ਤੋਂ ਧਿਆਨ ਭਟਕਾਉਣ ਲਈ ਇਹ ਕੀਤਾ ਗਿਆ ਤਾਂ ਕਿ ਸਾਰਾ ਮੁੱਦਾ ਉੱਧਰ ਡਿਵਰਟ ਹੋ ਜੇ। ਉਹਨੂੰ cover up, operation cover up ਕਹੂੰਗਾ ਮੈਂ, ਆਪਰੇਸ਼ਨ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ। ਦੂਜਾ ਫਾਇਦਾ ਕੀ ਲੈਣ ਦੀ ਕੋਸ਼ਿਸ਼ ਕੀਤੀ ਕਿ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਦੇ ਜੋ ਜਿੱਤ ਹੋਈ, ਇੱਕ ਜਿਹਨੂੰ ਕਹਿੰਦੇ ਆ ਪੰਥਕ ਵੋਟ ਜਿਹੜੀ ਉਹਨਾਂ ਨੂੰ ਪਈ ਜਾ ਕੇ, ਤੇ ਉਹ ਤੋਂ ਡਰੀ ਹੋਈ Punjab ਸਰਕਾਰ Bhagwant Mann ਤੇ ਸੰਦੀਪ ਪਾਠਕ ਨੇ ਅੰਮ੍ਰਿਤਪਾਲ ਤੇ ਹੋਰ ਸਾਰੇ ਉਹ ਸਿੱਖ ਆਗੂਆਂ ਤੇ ਸਿੱਖ ਪੰਥਕ ਜਿਹੜੇ ਪੰਥਕ ਆਗੂਆਂ ਤੇ ਤੋਹਮਤ ਲਾਉਣ ਦੀ ਕੋਸ਼ਿਸ਼ ਕਰੀ ਵੀ ਇਹ ਸ਼ਾਇਦ ਇਸ ਮਾਮਲੇ 'ਚ ਇਨਵੋਲਵ ਨੇ। ਤੇ ਉਹ ਕਿਉਂਕਿ ਤਿੰਨ ਸਾਥੀ ਜੋ ਅੰਮ੍ਰਿਤਪਾਲ ਦੇ ਉਹ ਅਨਾਉਂਸ ਕਰ ਚੁੱਕੇ ਆ ਕਿ ਅਸੀਂ ਬਾਈ ਇਲੈਕਸ਼ਨ ਲੜਾਂਗੇ, ਤੇ ਉਹਨਾਂ ਦੀ ਜਿੱਤ ਤੋਂ ਡਰ ਤੋਂ ਤਾਂ ਕਿ ਉਹਨਾਂ ਤੇ ਇਹ ਟੈਗ, ਇਹ ਸਟੈਂਪ ਲਾਈ ਜਾਵੇ ਕਿ ਇਹ ਤਾਂ ਭਾਈ ਫਰਾਡ ਨੇ, ਉਹਨੂੰ ਉਹ ਸਾਬਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ Bhagwant Mann ਤੇ ਸੰਦੀਪ ਪਾਠਕ ਨੇ ਕੀਤੀ ਹੈ, ਪਰ ਫਸ ਗਏ ਇਹ। ਜਦੋਂ ਇੱਕ ਡੋਪ ਟੈਸਟ ਕਹਿੰਦੇ ਜੀ, ਕਈ ਲੋਕ ਰੌਲਾ ਪਾ ਰਹੇ ਡੋਪ ਟੈਸਟ ਹੋਇਆ ਜੀ, ਡੋਪ ਟੈਸਟ ਹੋਇਆ, ਤੁਸੀਂ ਕਿਉਂ ਬੋਲੀ ਜਾਂਦੇ ਹੋ? ਮੈਨੂੰ ਵੀ ਕਈ ਟਵੀਟ ਦੇ ਉੱਪਰ ਰਿਪਲਾਈ ਆਏ। ਡੋਪ ਟੈਸਟ 2023 ਚ, ਜੁਲਾਈ 2023 ਚ ਖੁਦ Bhagwant Mann ਹੋਮ ਮਿਨਿਸਟਰ, ਉਹਦੀ ਵਿਜੀਲੈਂਸ ਡਿਪਾਰਟਮੈਂਟ ਨੇ 4200 ਡੋਪ ਟੈਸਟ ਜਿਹੜੇ ਹੈਗੇ ਆ ਉਹਨਾਂ 'ਚ ਅਨਿਯਮਤਾ ਪਾਈ ਗਈ। ਮਤਲਬ 4200 ਡੋਪ ਟੈਸਟ ਮੈਨੂਪੂਲੇਟ ਕੀ ਹੋਏ ਨੇ ਤੇ ਜਿਹੜੇ ਕਿ ਕਲੀਅਰ ਹੋਏ ਨੇ, ਤੇ ਇਹ ਖੁਦ Bhagwant Mann ਨੇ ਮੰਨਿਆ ਤੇ Punjab ਪੁਲਿਸ ਨੇ ਮੰਨਿਆ, ਵਿਜੀਲੈਂਸ ਡਿਪਾਰਟਮੈਂਟ ਨੇ ਮੰਨਿਆ, ਤਾਂ ਫਿਰ ਇਹ ਡੋਪ ਟੈਸਟ ਫਰਜ਼ੀ ਕਿਉਂ ਨਹੀਂ? ਮੋਰ ਓਵਰ ਜਦ ਇਹ ਆਪਣੇ ਐਮਐਲਏ ਨੂੰ, ਜਿਹੜਾ ਇਹਨਾਂ ਦਾ ਐਮਐਲਏ ਇੱਕ ਅਰੈਸਟ ਹੋਇਆ ਹੋਇਆ ਹੈਗਾ, ਤੇ ਉਸ ਐਮਐਲਏ ਨੂੰ ਇਹ 2 ਮਹੀਨੇ ਰਜਿੰਦਰਾ ਹਸਪਤਾਲ 'ਚ ਫਰਜ਼ੀ ਰਿਪੋਰਟਾਂ ਬਣਾ ਕੇ ਮੈਡੀਕਲ ਗਰਾਊਂਡ ਤੇ ਰੱਖੀ ਰੱਖਿਆ, ਤਾਂ ਜਦੋਂ ਖੁਲਾਸਾ ਹੋਇਆ ਫਿਰ ਜੇਲ੍ਹ ਭੇਜਣਾ ਪਿਆ। ਤਾਂ ਡੋਪ ਟੈਸਟ ਬੜੀ ਛੋਟੀ ਗੱਲ ਹੈ ਇਹਨਾਂ ਵਾਸਤੇ। ਔਰ ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹਨਾਂ ਦਾ ਡੋਪ ਟੈਸਟ ਤੇ ਫਰਜ਼ੀ FIR 1 ਘੰਟੇ ਵਾਸਤੇ ਵੀ ਕੋਰਟ 'ਚ ਨਹੀਂ ਟਿਕੇ। ਕੋਰਟ ਨੇ ਅਮ੍ਰਿਤਪਾਲ ਦੇ ਭਰਾ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ, ਜਦਕਿ ਇਹ ਪੁਲਿਸ ਰਿਮਾਂਡ ਮੰਗਦੇ ਰਹੇ। ਇੱਥੋਂ ਸਾਬਿਤ ਹੁੰਦਾ ਹੈ ਕੋਰਟ ਨੇ ਮੰਨ ਲਿਆ ਕਿ ਡੋਪ ਟੈਸਟ ਵੀ ਫਰਜ਼ੀ।